ਨਹੀਂ ਨਿਭਣਾ, ਇਹ ਜਨੇਊ ਨੇ ਨਾਲ ਨਹੀਂ ਨਿਭਣਾ। ਨਾਲ ਨਿਭਣ ਵਾਲਾ ਮੈਨੂੰ ਜਨੇਊ ਚਾਹੀਦਾ ਹੈ, ਜਿਹੜਾ ਟੁੱਟੇ ਨਾ, ਮਲ ਨਾ ਲੱਗੇ। ਫਿਰ ਸਾਰਿਆਂ ਨੇ ਦੇਖ ਕੇ ਬੜੇ ਹੈਰਾਨ ਹੋਏ ਤੇ ਪ੍ਰੋਹਤ ਨੇ ਨਮਸਕਾਰਾਂ ਕਰੀਆਂ। ਨਮਸਕਾਰ ਕਰਕੇ ਉੱਥੋਂ ਚੱਲ ਪਿਆ। ਫਿਰ ਗੁਰੂ ਨਾਨਕ ਮਹਾਰਾਜ ਦੀ ਉਹੀ ਚਾਲ ਰਹੀ। ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠਦੇ ਸਨ, ਇਹਨਾਂ ਦੀ ਲਿਵ ਜੁੜ ਜਾਂਦੀ ਸੀ। ਇਹਨਾਂ ਦੀ ਐਸੀ ਲਿਵ ਲੱਗਦੀ ਸੀ, ਉਸ ਪਾਰ ਬ੍ਰਹਮ ਨਾਲ ਲਿਵ ਜੋੜਦੇ ਸਨ। ਸਮਾਧੀ ਕਿੰਨਾ ਕਿੰਨਾ ਦਿਨ ਸਮਾਧੀ ਵਿੱਚ ਲੀਨ ਰਹਿੰਦੇ, ਨਾ ਕੁਝ ਖਾਣਾ ਨਾ ਪੀਣਾ, ਕੁਝ ਖਾਂਦੇ ਪੀਂਦੇ ਨਹੀਂ ਸਨ। ਘਰ ਵਾਲਿਆਂ ਨੇ ਸੋਚਿਆ ਕਿ ਪਤਾ ਨਹੀਂ ਬਿਮਾਰ ਹੋ ਗਏ ਹਨ, ਇਹ ਬੜੇ ਮੂੰਹ ਪੀਲਾ ਪੈ ਗਿਆ, ਕੁਝ ਖਾਂਦੇ ਨਹੀਂ, ਕੁਝ ਬੋਲਤੇ ਨਹੀਂ, ਕੁਛ ਖਾਤੇ ਪੀਤੇ ਨਹੀਂ। ਘਰ ਵਾਲੇ ਚਿੰਤਾਂਤਰੂ ਹੋ ਗਏ। ਉਹਨਾਂ ਨੇ ਫਿਰ ਹਰਦਾਸ ਵੈਦ ਨੂੰ ਬੁਲਾਇਆ ਕਿ ਤੂੰ ਦੇਖ ਕਿ ਨਾਨਕ ਨੂੰ ਕੀ ਹੋਇਆ ਹੈ, ਇਹ ਕੁਝ ਖਾਂਦਾ ਪੀਂਦਾ ਨਹੀਂ, ਸਾਰਾ ਦਿਨ ਚੁੱਪ ਕਰਕੇ ਚਾਦਰ ਲੈ ਕੇ ਤਣਿਆ ਰਹਿੰਦਾ ਹੈ, ਕਿਸੇ ਨਾਲ ਕੁਛ ਬੋਲਤਾ ਨਹੀਂ, ਦੇਖ ਕੋਈ ਬਿਮਾਰੀ ਤੇ ਨਹੀਂ, ਕੋਈ ਬਿਮਾਰ ਤੇ ਨਹੀਂ। ਲੱਗਾ ਹਰਦਾਸ ਢੰਡੋਲਣ, ਬਾਂਹ ਫੜ ਲਈ। ਪਹਿਲਾਂ ਸੱਜੀ ਫੜੀ, ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਂਹ ਛੁਡਾ ਲਈ, ਫਿਰ ਖੱਬੀ ਫੜੀ, ਬਾਂਹ ਛੁਡਾ ਲਈ। ਗੁਰੂ ਨਾਨਕ ਦੇਵ ਜੀ ਨੇ ਉਸ ਵੈਦ ਕੋਲੋਂ ਪੁੱਛਿਆ, ਕਹਿੰਦਾ ਵੈਦ ਬੁਲਾਇਆ ਵੈਦ ਕੀ, ਪਕੜ ਢੰਡੋਲੇ ਬਾਹੇਂ, ਭੋਲਾ ਵੇਦ ਨ ਜਾਣਨੀ, ਕਰਕ ਕਲੇਜੇ ਮਾਹੀ। ਭੋਲਾ ਵੇਦ ਕੀ ਜਾਣੇ, ਹਿਰਦੇ ਦੀ ਵੇਦਨਾ ਨੂੰ ਕੀ ਜਾਣੇ। ਤਾਂ ਉਸ ਵੇਦ ਨੂੰ ਕਿਹਾ, ਤੂੰ ਪਹਿਲਾਂ ਰੋਗ ਪਛਾਣ, ਕੀ ਰੋਗ ਹੈ, ਫਿਰ ਤੂੰ ਉਸ ਦਾ ਇਲਾਜ ਦੱਸੀ। ਤੈਨੂੰ ਰੋਗ ਹੀ ਨਹੀਂ ਪਛਾਣਨਾ ਆਇਆ। ਤੂੰ ਉਹ ਸੱਚਾ ਰੋਗ, ਜਿਹੜੀ ਬਿਮਾਰੀ ਹੋਵੇ ਉਹਦਾ ਤੇ ਦਵਾਈ ਖਾਓ ਤੇ ਇਲਾਜ ਹੋ ਜਾਂਦਾ ਹੈ, ਤੂੰ ਅਸਲੀ ਰੋਗ ਨਹੀਂ ਪਛਾਣ ਸਕਿਆ ਕਿ ਮੈਨੂੰ ਕਿਹੜਾ ਰੋਗ ਹੈ। ਜਿਹੜਾ ਕਹਿੰਦੇ ਇਹ ਜਿਹੜਾ ਪ੍ਰੇਮ ਹੈ, ਇਹ ਪ੍ਰੇਮ ਦਾ ਰੋਗ ਹੈ, ਇਹ ਖਤਮ ਕਰ ਦਿੰਦਾ ਹੈ, ਇਹ ਨਾਸਵੰਤ ਹੈ। ਮੈਨੂੰ ਤਾਂ ਉਸ ਸੱਚੇ ਨਾਲ ਪ੍ਰੇਮ ਹੈ, ਮੇਰਾ ਉਸ ਸੱਚੇ ਨਾਲ ਪ੍ਰੇਮ ਹੈ। ਵੇਦ ਨਹੀਂ ਜਾਣ ਸਕਦਾ, ਵੇਦ ਨੂੰ ਕੀ ਪਤਾ ਕਿ ਮੈਨੂੰ ਉਸ ਪਰਮਾਤਮਾ ਸੱਚੇ ਦੀ ਲਗਨ ਹੈ, ਮੈਨੂੰ ਉਸ ਸੱਚੇ ਦੀ ਓਟ ਹੈ, ਉਸ ਸੱਚੇ ਦਾ ਆਸਰਾ ਹੈ। ਮੈਂ ਉਸ ਸੱਚੇ ਨਾਲ ਹੀ ਇੱਕ ਮਿੱਕ ਹੋ ਕੇ ਉਹਦੇ ਵਿੱਚ ਹੀ ਸਮਾਉਣਾ ਚਾਹੁੰਦਾ ਹਾਂ। ਇਹ ਭੋਲਾ ਵੇਦ ਕੀ ਜਾਣ ਸਕਦਾ ਹੈ, ਇਹ ਕੁਛ ਨਹੀਂ ਜਾਣ ਸਕਦਾ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ, ਵੇਦ ਵੀ ਹੌਲਾ ਪੈ ਗਿਆ। ਵੇਦ ਵੀ ਨੇ ਸਾਰਾ ਕੁਝ ਦੇਖਿਆ, ਉਹ ਕਹਿੰਦੇ ਕੋਈ ਰੋਗ ਨਹੀਂ।
ਕੋਈ ਰੋਗ ਨਹੀਂ, ਸਭ ਠੀਕ ਹੈ, ਸਭ ਰਾਜੀ ਰਾਜੀ ਹੈ। ਵੈਦ ਵੀ ਹੌਲਾ ਪੈ ਗਿਆ। ਇਹ ਗੁਰੂ ਨਾਨਕ ਦੇਵ ਜੀ ਦੀਆਂ ਬਾਤਾਂ ਹੀ ਐਸੀਆਂ ਸਨ ਕਿ ਉਹਨਾਂ ਦੀ ਲਿਵ ਉਸ ਮਾਲਕ ਦੇ ਨਾਲ ਜੁੜੀ ਹੋਈ ਸੀ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਲ ਇਸ ਤਰ੍ਹਾਂ ਹੀ ਰਹੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਗੁਰੂ ਨਾਨਕ ਦੇ ਕਾਲੂ ਮਹਿਤਾ ਜੀ ਨੇ ਸੋਚਿਆ ਕਿ ਇਹਨੂੰ ਹੁਣ ਵਪਾਰ ਵਿੱਚ ਲਾਉਣਾ ਚਾਹੀਦਾ ਹੈ। ਕੁਝ ਵਪਾਰ ਕਰੇਗਾ, ਇਹਦਾ ਦਿਲ ਬਹਿਲ ਜਾਏਗਾ। ਕੁਝ ਵਪਾਰ ਕਰੇਗਾ, ਕੁਝ ਇਹਦਾ ਦਿਲ ਬਹਿਲ ਜਾਏਗਾ। ਇਹਨੂੰ ਗੁਰੂ ਨਾਨਕ ਦੇਵ ਜੀ ਨੂੰ ਬਾਲੇ ਨੂੰ ਮੰਗਵਾ ਕੇ 20 ਰੁਪਈਏ ਦਿੱਤੇ ਵੀ ਸੱਚਾ ਸੌਦਾ ਕਰਨ ਵਾਸਤੇ, ਬਈ ਤੂੰ ਸੱਚਾ ਖਰਾ ਸੌਦਾ ਕਰ। ਨਾਲ ਬਾਲੇ ਨੂੰ ਭੇਜਿਆ, ਬਾਲਾ ਨਾਲ ਗਿਆ, ਨਾਲ ਬਾਲਾ ਗਿਆ, ਬਾਲਾ ਜੀ ਗਏ। ਗੁਰੂ ਨਾਨਕ ਜੀ ਥੋੜ੍ਹੀ ਵਾਟ 'ਤੇ ਪਹੁੰਚੇ ਤੇ ਇੱਕ ਸਾਧੂਆਂ ਦੀ ਮੰਡਲੀ ਬੈਠੀ ਸੀ। ਉਹ ਬੜੇ ਦਿਨਾਂ ਦੀ ਭੁੱਖੀ ਸੀ, 7 ਦਿਨ ਹੋ ਗਏ ਸੀ ਉਹਨਾਂ ਦੇ ਨੰਗਨ ਸਨ, ਉਹ ਕੱਪੜੇ ਘੱਟ ਪਹਿਨਦੇ ਸਨ ਤੇ ਭਭੂਤ ਲਗਾਈ ਹੋਈ ਸੀ। 7 ਦਿਨ ਉਹ ਸਾਧੂ ਜਿਹੜੇ ਸੀ ਨੰਗੇਜ ਸਨ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਬੜਾ ਪ੍ਰਤਾਪ ਦੇਖਿਆ, ਬੜਾ ਨੂਰੋ ਨੂਰ ਚਿਹਰਾ ਝਲਕਿਆ ਨਾ ਜਾਏ ਕਿ ਉਹਨਾਂ ਦਾ ਨੂਰ ਹੀ ਇੰਨਾ ਸੀ ਕਿ ਉਹ ਸਹਿਨ ਨਾ ਕਰ ਸਕੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨਾਂ ਨੂੰ ਮਿਲੇ। ਗੁਰੂ ਨਾਨਕ ਦੇਵ ਜੀ ਨੇ ਬਾਲੇ ਨੂੰ ਕਿਹਾ ਕਿ ਇਹ ਸਾਧੂ ਬੜੇ ਭੁੱਖੇ ਹਨ, 7 ਦਿਨ ਹੋਏ ਹਨ, ਇਹਨਾਂ ਨੇ ਕੁਛ ਮੂੰਹ ਨਹੀਂ ਪਾਇਆ। ਕਿਉਂ ਨਾ ਹੋਵੇ ਕਿ ਇਹ ਹੀ ਸੱਚਾ ਸੌਦਾ ਦਿਖਦਾ ਹੈ, ਇਹ ਸੱਚਾ ਸੌਦਾ ਕੀਤਾ ਜਾਵੇ। ਇਹ ਬਾਲੇ ਨੇ ਕਿਹਾ, ਤੁਹਾਨੂੰ ਪਤਾ ਹੈ ਪਿਤਾ ਜੀ ਦਾ ਬੜਾ ਕੌੜਾ ਸੁਭਾਅ ਹੈ, ਪਿਤਾ ਜੀ ਨੇ ਖਰੇ ਸੌਦੇ ਵਾਸਤੇ ਦਿੱਤੇ ਹਨ ਤੇ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਮੈਂ ਕੁਛ ਨਹੀਂ ਕਰ ਸਕਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਬਾਤਾਂ ਚੱਲੀਆਂ। ਇਹ ਉਹਨਾਂ ਸਾਧੂ ਫਕੀਰਾਂ ਨੇ ਕਿਹਾ, ਤੂੰ ਆਪਣਾ ਸੌਦਾ ਵਪਾਰ ਕਰ, ਤੇਰੇ ਪਿਤਾ ਨੇ ਸੌਦੇ ਵਪਾਰ ਵਾਸਤੇ ਦਿੱਤੇ ਹਨ, ਤੂੰ ਭੁੱਖਿਆਂ ਕੋ ਕਿਉਂ ਖਵਾਵਤਾ ਹੈ? ਹਮ ਅਤੀਤ ਸਾਧੂ ਹੈਂ, ਮਿਲ ਜਾਏ ਤੋ ਮਿਲ ਜਾਏ, ਨਾ ਮਿਲੇ ਤੋ ਨਾ ਮਿਲੇ। ਪਰ ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਗੱਲ ਇੱਥੇ ਹੋਰ ਵੀ।